ਫਿਰੌਤੀ ਨਾ ਦੇਣ ਦੇ ਚਲਦਿਆਂ ਕਸਬਾ Khem Karan ਤੋਂ ਸੀਨੀਅਰ ਪੱਤਰਕਾਰ ਦੀ ਜਵੈਲਰ ਸ਼ੋਪ ਉੱਪਰ ਬੀਤੀ ਰਾਤ ਤਿੰਨ ਵਿਅਕਤੀਆਂ ਵੱਲੋਂ ਹਥਿਆਰਾਂ ਦੀ ਨੋਕ ਉਤੇ ਹਮਲਾ ਕਰ ਦਿੱਤਾ ਗਿਆ। ਇਸ ਦੌਰਾਨ ਪੱਤਰਕਾਰ ਗੁਰਮੇਲ ਸਿੰਘ ਕੰਡਾ ਦੇ ਸਿਰ ਵਿੱਚ ਸੱਟ ਲੱਗਣ ਦੇ ਨਾਲ ਉਹ ਜ਼ਖਮੀ ਹੋ ਗਿਆ ਅਤੇ ਮੁਲਜ਼ਮ ਹਮਲੇ ਨੂੰ ਅੰਜਾਮ ਦੇ ਕੇ ਮੌਕੇ ਤੇ ਫਰਾਰ ਹੋ ਗਏ ਨੇ। ਇਸ ਵਾਰਦਾਤ ਤੋਂ ਬਾਅਦ ਥਾਣਾ Khem Karan ਦੀ ਪੁਲਿਸ ਨੇ ਇੱਕ ਮੁਲਜ਼ਮ ਨੂੰ ਨਾਮਜ਼ਦ ਕਰਦਿਆਂ ਹੋਇਆਂ ਕੁੱਲ ਤਿੰਨ ਵਿਅਕਤੀਆਂ ਦੇ ਖਿਲਾਫ ਪਰਚਾ ਦਰਜ ਕਰਕੇ ਉਹਨਾਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਸ਼ੁਰੂ ਕਰ ਦਿੱਤੀ ਹੈ।
ਸਰ, ਕੀ ਨਾਮ ਤੁਹਾਡਾ ਔਰ ਕੀ ਪੇਸ਼ੈਂਟ ਬਾਰੇ ਦੱਸੋ।
ਮੇਰਾ ਮੇਰਾ ਨਾਮ ਡਾਕਟਰ ਸਤਵਿੰਦਰ ਭਗਤ ਹੈ। ਮੈਂ ਸੀਨੀਅਰ ਮੈਡੀਕਲ ਆਫੀਸਰ ਹਾਂ ਇੱਥੇ ਸਿਵਲ ਹਸਪੀਟਲ ਪੱਟੀ ਦੇ ਵਿੱਚ। ਇੱਥੇ ਸਾਡੇ ਕੋਲ ਆ ਪੇਸ਼ੈਂਟ ਗੁਰਮੇਲ ਸਿੰਘ, ਏਜ ਅਠਤਾਲੀ, ਇਹ ਆਏ ਆ ਕੱਲ, ਸਨ ਆਫ ਬਲਕਾਰ ਸਿੰਘ, Khem Karan ਤੋਂ। ਇਹਨਾਂ ਦੇ ਸਿਰ ਦੇ ਉੱਤੇ ਥੋੜੀ ਬਹੁਤ ਸੱਟਾਂ ਲੱਗੀਆਂ ਹੋਈਆਂ ਸੀਗੀਆਂ ਤੇ ਉਹ ਸਾਡੇ ਕੋਲ ਦਾਖਲ ਨੇ। ਡਾਕਟਰ ਨਵਜੋਤ ਕੌਰ ਨੇ ਇਹਨਾਂ ਨੂੰ ਐਡਮਿਟ ਕੀਤਾ ਤੇ ਪਰਚਾ ਕੱਟਿਆ ਇਹਨਾਂ ਦਾ ਤੇ ਇਹਨਾਂ ਦਾ ਇਲਾਜ ਸਾਡੇ ਕੋਲ ਚੱਲ ਰਿਹਾ ਹੈ ਤੇ ਫਿਲਹਾਲ ਮਰੀਜ਼ ਸਟੇਬਲ ਹੈ।
ਕੱਲ ਤਿੰਨ ਤਰੀਕ ਨੂੰ ਅ, ਵਕਤ ਕਰੀਬ ਅੱਠ ਨੌਂ ਵਜੇ ਦੇ ਕਰੀਬ ਇਹ ਸਾਡੇ ਮੇਨ ਮਾਰਕੀਟ ਦੇ ਵਿੱਚ ਗੁਰਮੇਲ ਸਿੰਘ ਨੇ ਪੁੱਤਰ ਬਲਕਾਰ ਸਿੰਘ, ਵਾਰਡ ਨੰਬਰ ਸੱਤ Khem Karan ਦਾ, ਜਿਹੜਾ ਜਿਊਲਰ ਦੀ, ਕੰਡਾ ਜਿਊਲਰ ਦੀ ਦੁਕਾਨ ਆ, ਉੱਥੇ ਜਾ ਕੇ ਅ, ਗੁਰਲਾਲ ਸਿੰਘ ਪੁੱਤਰ ਲਖਵਿੰਦਰ ਸਿੰਘ ਵਾਸੀ Khem Karan ਨੇ ਦੋ ਆਪਣੇ ਅਣਪਛਾਤੇ ਸਾਥੀਆਂ ਦੇ ਨਾਲ ਜਾ ਕੇ ਉੱਥੇ ਉਹਨਾਂ ਦੇ ਨਾਲ ਝਗੜਾ ਕੀਤਾ ਔਰ ਉਹਨਾਂ ਨੂੰ ਇਹ ਸੱਟ ਲਾ ਦਿੱਤੀ ਹੈ। ਜਿਸ ਸਬੰਧ ਵਿੱਚ ਜਦੋਂ ਸਾਨੂੰ ਪੁਲਿਸ ਨੂੰ ਇਨਫੋਰਮੇਸ਼ਨ ਹੋਈ ਹੈ, ਐਸਆਈ ਸਾਹਿਬ ਸਿੰਘ ਸਮੇਤ ਸਾਥੀ ਕਰਮਚਾਰੀ ਮੌਕੇ ਦੇ ਉੱਤੇ ਪਹੁੰਚੇ ਨੇ ਸਮੇਂ ਤੇ ਔਰ ਇਹਨਾਂ ਦੇ ਬਿਆਨ ਦੇ ਉੱਪਰ ਅਸੀਂ ਮੁਕੱਦਮਾ ਨੰਬਰ ਅਠੱਤੀ ਅ, ਜਿਹੜਾ ਅੰਡਰ ਸੈਕਸ਼ਨ ਚਾਰ ਸੌ ਬਵੰਜਾ, ਤਿੰਨ ਸੌ ਤੇਈ, ਪੰਜ ਸੌ ਛੇ, ਚੌਂਤੀ ਆਈਪੀਸੀ ਥਾਣਾ Khem Karan ਦੇ ਵਿੱਚ ਦਰਜ ਕਰਕੇ ਜਿਹੜੀ ਅਗਲੀ ਤਫਤੀਸ਼ ਹੈ ਉਹ ਅਮਲ ਦੇ ਵਿੱਚ ਲਿਆ ਰਹੇ ਹਾਂ ਜੀ ਔਰ ਦੋਸ਼ੀਆਂ ਨੂੰ ਛੇਤੀ ਤੋਂ ਛੇਤੀ ਜਿਹੜਾ ਅਸੀਂ ਗ੍ਰਿਫਤਾਰ ਕਰਾਂਗੇ ਸਰ।
ਹਾਂਜੀ, ਕੀ ਨਾਮ ਤੁਹਾਡਾ, ਕੀ ਵਾਰਦਾਤ ਹੋਈ?
ਸਰ, ਮੇਰਾ ਨਾਮ ਗੁਰਮੇਲ ਸਿੰਘ ਹੈ ਤੇ ਦੋ ਮਹੀਨੇ ਪਹਿਲੋਂ ਇੱਕ ਗੁਰਲਾਲ ਸਿੰਘ ਨਾਮਕ ਵਾਸੀ Khem Karan ਵਿਅਕਤੀ ਮੇਰੀ ਦੁਕਾਨ ਤੇ ਆਇਆ ਹੈ ਤੇ ਮੇਰੇ ਕੋਲੋਂ ਦਸ ਹਜ਼ਾਰ ਰੁਪਏ ਫਿਰੌਤੀ ਦੀ ਮੰਗ ਕੀਤੀ ਉਹਨੇ। ਇਸ ਸੰਬੰਧੀ ਉਹਨੂੰ ਮੈਂ ਟਾਲ ਦਿੱਤਾ ਹੈ ਤੇ ਜਦੋਂ ਮੈਂ ਇਸ ਸੰਬੰਧੀ ਸ਼ਹਿਰ ਦੇ ਮੋਹਤਬਰਾਂ ਦੇ ਨਾਲ ਰਾਬਤਾ ਕਾਇਮ ਕਰਕੇ ਉਹਦੇ ਘਰੇ ਇਸ ਸੰਬੰਧੀ ਸੂਚਨਾ ਦਿੱਤੀ ਹੈ, ਤਾਂ ਉਹਨਾਂ ਨੇ ਮੇਰਾ ਇਹਦੇ ਸੰਬੰਧੀ ਘਰ ਤੇ ਉਹਦੇ ਨਾਲ ਗੁਰਲਾਲ ਸਿੰਘ ਦਾ ਰਾਜੀਨਾਮਾ ਕਰਵਾ ਦਿੱਤਾ ਸੀ। ਤੇ ਮੈਂ ਕੱਲ੍ਹ ਜਦੋਂ ਸ਼ੋਪ ਤੇ ਸ਼ਾਮੀ ਬੈਠਾ ਸੀ ਤੇ ਮ- ਇਹ ਗੁਰਲਾਲ ਸਿੰਘ ਦੇ ਨਾਲ ਦੋ ਵਿਅਕਤੀ ਬੇਸਬਾਲ ਤੇ ਨਾਲ ਦੀ ਦਾਤਰ ਤੇ ਕਿਰਪਾਨ ਦੇ ਨਾਲ ਦਾਖਲ ਹੋਏ ਨੇ ਤੇ ਆਉਂਦਿਆਂ ਨਾਲ ਮੇਰੇ ਸਿਰ ਦੇ ਵਿੱਚ ਇਹਨਾਂ ਜਿਹੜਾ ਹੈ ਉਹ ਵਾਰ ਕੀਤਾ ਹੈ ਤੇ ਮੈਨੂੰ ਲਹੂ ਲੁਹਾਨ ਕਰਤਾ ਹੈ ਤੇ ਨਾਲ ਦੀ ਨਾਲ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਵੀ ਅਗਰ ਤੂੰ ਪੁਲਿਸ ਸਟੇਸ਼ਨ Khem Karan ਦੇ ਵਿੱਚ ਇਤਲਾਹ ਦਿੱਤੀ ਤਾਂ ਤੈਨੂੰ ਜਾਨੋਂ ਮਾਰ ਦਿਆਂਗੇ। ਵਜ੍ਹਾ ਰੰਜਿਸ਼ ਇਹੋ ਹੀ ਆ ਕਿ ਮੈਂ ਮੇਨ ਬਾਜ਼ਾਰ Khem Karan ਦਾ ਪ੍ਰਧਾਨ ਹਾਂ ਕਈ ਸਾਲਾਂ ਤੋਂ ਤੇ ਨਾਲ ਦੀ ਨਾਲ ਕਿਸੇ ਨਾਮੀ ਅਖਬਾਰ ਦਾ ਪੱਤਰਕਾਰ ਵੀ ਹਾਂ ਤੇ ਲੋਕਾਂ ਦੀਆਂ ਸੇਵਾਵਾਂ ਦੇ ਵਿੱਚ, ਲੋਕਾਂ ਦੇ ਰਾਜੀਨਾਮਿਆਂ ਦੇ ਵਿੱਚ, ਲੋਕਾਂ ਦੀ ਸਮਾਜ ਦੀ ਸੇਵਾ ਕਰਦਾ ਹਾਂ। ਇਸ ਸੰਬੰਧੀ ਵਜ੍ਹਾ ਰੰਜਿਸ਼ ਕਰਕੇ ਇਹਨਾਂ ਪੈਸੇ ਨਾ ਦੇਣ ਕਰਕੇ ਮੇਰੇ ਤੇ ਇਹਨਾਂ ਜਾਨੋਂ ਮਾਰਨ ਮੈਨੂੰ ਜਾਨੋਂ ਮਾਰਨ ਦਾ ਮੇਰੇ ਤੇ ਹਮਲਾ ਕੀਤਾ।
ਇਹ ਫਿਰੌਤੀ ਦੀ ਮੰਗ ਕੀਤੀ ਜਾ ਰਹੀ ਹੈ ਤੁਹਾਡੇ?
ਸਰ, ਦੋ ਮਹੀਨੇ ਪਹਿਲਾਂ ਇਹਨਾਂ ਮੇਰੇ ਤੋਂ ਦਸ ਹਜ਼ਾਰ ਰੁਪਏ ਫਿਰੌਤੀ ਦੀ ਮੰਗ ਕੀਤੀ ਸੀ, ਪਰ ਮੈਂ ਮੋਹਤਬਰਾਂ ਦੀ ਹਾਜ਼ਰੀ ਦੇ ਵਿੱਚ ਇਹਦੇ ਨਾਲ ਇਹਨੇ ਮੇਰਾ ਰਾਜ਼ੀਨਾਮਾ ਕਰਤਾ। ਇਹਨਾਂ ਮਾਫੀ ਵੀ ਮੰਗ ਲਈ ਸੀ, ਮੈਂ ਅਜਿਹਾ ਅਗਾਂਹ ਤੋਂ ਨਹੀਂ ਕਰਾਂਗਾ।
ਕਿਸ ਤਰ੍ਹਾਂ ਦੀ ਬੈਕਗ੍ਰਾਉਂਡ ਦੇ ਇਹ ਬੰਦੇ ਹੈਗੇ ਆ ਪਿੱਛੋਂ?
ਸਰ, ਕਿਸੇ ਤੇ ਇਹ ਤੇ ਸਰ ਨਸ਼ਾ ਕਰਨ ਦਾ ਬੰਦਾ ਆਦੀ ਆ ਤੇ ਇਸ ਨਸ਼ੇ ਦੇ ਲੋਰ ਦੇ ਵਿੱਚ ਆ ਕੇ ਇਹਨੇ ਮੇਰੇ ਤੇ ਹਮਲਾ ਕੀਤਾ।